ਮੇਰੇ ਉੱਤੇ ਚਿੱਟੇ ਦਾ ਝੂਠਾ ਪਰਚਾ ਤੇ ਨਾਲ ਮੈਡੀਕਲ ਨਸ਼ਾ ਪਾਉਣ ਨੂੰ ਫਿਰਦੇ ਆ, ਜਿਹਦੇ ਕਰਕੇ ਮੈਨੂੰ 9 ਮਹੀਨੇ ਹੋ ਗਏ ਮੈਂ ਘਰੋਂ ਨਹੀਂ ਨਿਕਲਿਆ। ਮੰਗ ਸਾਡੀ ਇਹ ਹੈ ਜੀ, ਇਹਦੀ ਵੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ। ਕਿ ਅਸੀਂ ਤਾਂ ਫਸ ਗਏ, ਸਾਡੀ ਤਾਂ ਜ਼ਿੰਦਗੀ ਖਰਾਬ ਹੋ ਜੂ ਇਸ ਹਿਸਾਬ ਦੇ ਨਾਲ। ਜੋ ਕੰਮ ਅਸੀਂ ਕਰਦੇ ਹੀ ਨਹੀਂ, ਉਹ ਅਸੀਂ ਨਜਾਇਜ਼ ਕਿਉਂ ਪਵਾਈਏ? ਰੋਡ ਤੇ ਖੜੇ ਦੇ ਟਿੱਪਰ ਦੇ ਉੱਤੇ ਖਾਲੀ ਤੇ ਪਰਚਾ ਪਵਾਤਾ ਜੀ। ਖਾਲੀ ਪਰਚਾ 379 ਖਾਲੀ ਟਿੱਪਰ ਤੇ ਕਿੱਥੋਂ ਲੱਗ ਗਈ? ਚੋਰੀ ਦਾ ਪਰਚਾ, ਚੋਰੀ ਹੋਇਆ ਕੀ ਸੀ? ਹੈ ਤਾਂ ਹੈ ਨਹੀਂ ਸੀ ਉਹਦੇ ਵਿੱਚ ਕੁਛ ਵੀ। ਹੁਣ ਧਮਕੀਆਂ ਇਹ ਦੇ ਰਹੇ ਨੇ, ਸਾਡਾ ਫੈਸਲਾ ਕਰਵਾ ਦੇ, ਨਹੀਂ ਤਾਂ ਅਸੀਂ ਤੇਰਾ ਜਾਨੀ ਮਾਲੀ ਨੁਕਸਾਨ ਕਰਾਂਗੇ, ਜੋ ਸਾਡੇ ਤੋਂ ਹੋਇਆ ਅਸੀਂ ਉਹ ਕਰਾਂਗੇ। ਤਿੰਨੋਂ ਹੀ ਦੇ ਰਹੇ ਜੀ। ਇੱਕ ਜਗਤਾਰ ਸਿੰਘ ਹੌਲਦਾਰ ਆ, ਆਪਣੇ ਉਹ ਨਾਈਟ ਡਿਊਟੀ ਦੇ ਉੱਤੇ ਕੰਮ ਕਰਦਾ ਵਾ ਤੇ ਉਹ ਨੇੜਲੇ ਪਿੰਡਾਂ ਦਾ ਹੀ ਆ, 6 ਕਿਲੋਮੀਟਰ ਦੂਰ ਆ ਪਿੰਡ ਤੋਂ ਉਹ। ਉਹ ਮੈਨੂੰ ਸਿੱਧਾ ਗੱਲ ਹਾਂਜੀ।
ਜਿਹੜੀਆਂ ਧਮਕੀਆਂ ਤੁਹਾਨੂੰ ਦਿੱਤੀਆਂ, ਇਹਦੀ ਕੋਈ ਰਿਕਾਰਡਿੰਗ ਵੀ ਹੈ ਤੁਹਾਡੇ ਕੋਲ?
ਮੇਰੇ ਕੋਲ ਜੀ ਉਹਨਾਂ ਦੀ ਰਿਕਾਰਡਿੰਗ ਹੈ ਨਹੀਂ ਗੀ, ਪਰ ਜਿਹੜਾ ਜਗਤਾਰ ਸਿੰਘ ਆ ਡਿਊਟੀ ਤੇ ਆਉਂਦਾ ਹੋਇਆ ਸ਼ਾਮ ਨੂੰ ਮੈਨੂੰ ਇਹ ਗੱਲ ਖੜ ਕੇ ਕਹਿ ਕੇ ਗਿਆ ਵੀ ਪੁਲਿਸ ਤਾਂ ਚਾਹਵੇ ਤਾਂ ਭੀੜ ਦਾ ਕੰਮ ਕਰਵਾ ਜਾਂਦੀ ਹੁੰਦੀ ਆ, ਮੁੜ ਕੇ ਢਿੱਲ ਪੈ ਜਾਂਦੀ ਹੁੰਦੀ ਆ, ਵੀ ਤੇਰਾ ਕੱਖ ਨਹੀਂ ਬਣਨਾ ਹੈਗਾ, ਜਿਵੇਂ ਅਸੀਂ ਕਹਿੰਦਾ ਵੀ ਜੰਗਲਾਂ ਵਾਲੀ ਸਾਈਡ ਕਰਾਇਆ। ਮੈਟਰ ਇਹ ਆ ਜੀ, ਆਪਣੇ ਦੀਪਕ ਕੁਮਾਰ ਦੀ ਪਿੰਡ ਦੇ ਸਰਪੰਚ ਨੇ ਹਮਲਾ ਕੀਤਾ ਸੀਗਾ, ਜਿਹਦੇ ਵਿੱਚ ਉਹਦੀ ਉਂਗਲ ਵੱਢੀ ਗਈ ਸੀ ਤੇ ਉਹਦੇ ਮਸਲੇ ਦੇ ਵਿੱਚ ਮੈਂ ਕੂਮ ਕਲਾਂ ਥਾਣਾ ਜਾਂਦਾ ਰਿਹਾ ਵਾਂ, ਜਿਹਦੇ ਵਿੱਚ ਤਿੰਨ ਮੁਲਾਜ਼ਮਾਂ ਦੇ ਆਪਣੇ ਉਹਨਾਂ ਨੇ ਪੈਸੇ ਮੰਗੇ ਸੀ ਇਹਨਾਂ ਤੋਂ, ਏਕਤਾ ਤੋਂ, ਤੇ ਜਿਹਦੇ ਕਰਕੇ ਉਹਨਾਂ ਨੇ ਆਪਣੀ ਰਿਕਾਰਡਿੰਗ ਕਰ ਲਈ ਸੀ ਮੋਬਾਈਲ ਦੇ ਉੱਤੇ। ਇਹ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਜੀ ਰਿਕਾਰਡਿੰਗ ਦੇ ਹਿਸਾਬ ਨਾਲ। ਹਰਦੀਪ ਸਿੰਘ ਮੁਨਸ਼ੀ, SHO Paramjit Singh, Randhir Singh Dhira, ਇਹਨਾਂ ਦੇ ਤਿੰਨਾਂ ਦੇ ਉੱਤੇ ਵਿਜੀਲੈਂਸ ਦੇ ਵਿੱਚ ਕੇਸ ਦਰਜ ਕਰਵਾਤਾ ਸੀ।
ਇਹ ਕਿਹੜੇ ਥਾਣੇ ਦਾ ਮਾਮਲਾ ਸੀ?
ਇਹ ਥਾਣਾ ਕੂਮ ਕਲਾਂ ਦਾ ਮਾਮਲਾ ਸੀ ਜੀ।
ਕਿੰਨੀ ਰਿਸ਼ਵਤ ਲਈ ਸੀ ਉਹ?
ਉਦੋਂ ਹੀ ਇਹਨਾਂ ਨੇ ਲੱਖ ਰੁਪਏ ਦੀ ਡਿਮਾਂਡ ਕੀਤੀ ਸੀ, 50,000 ਰੁਪਏ ਦੇ ਵਿੱਚ ਇਹਨਾਂ ਦਾ ਸੌਦਾ ਤੈਅ ਹੋਇਆ ਸੀ ਤੇ ਜਿਹਦੇ ਕਰਕੇ ਫਿਰ ਉਹ ਸਾਰਾ ਕੁਝ ਇਹਨਾਂ ਨੇ, ਜਦੋਂ ਮੈਂ ਉਹਦੇ ਕੋਲ ਜਾਂਦਾ ਹੁੰਦਾ ਸੀ ਤਾਂ ਉਹਨਾਂ ਨੇ ਸਾਰਾ ਪਲੰਦਾ ਮੇਰੇ ਤੇ ਹੀ ਹਿੱਟਤਾ ਵੀ ਜੋ ਕੰਮ ਵੀ ਹੋਇਆ ਤੇਰੇ ਕਰਕੇ ਹੋਇਆ, ਤੇਰੇ ਜਾਣਕਾਰ ਬੰਦੇ ਆ, ਤੁਸੀਂ ਸਾਨੂੰ ਸਾਰਿਆਂ ਨੇ ਰਲ ਕੇ ਫਸਾਤਾ, ਜਿਹਦੇ ਕਰਕੇ ਮੈਂ ਬਹੁਤ ਡਿਪਰੈਸ਼ਨ ਦੇ ਵਿੱਚ ਆ। ਮੈਂ ਸਾਰੇ ਪਾਸੇ ਐਪਲੀਕੇਸ਼ਨਾਂ ਵੀ ਪਾਈਆਂ ਵੀ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ, ਨਾ ਮੈਂ ਇਹਦੇ ਵਿੱਚ ਗਵਾਹ ਵਾਂ, ਨਾ ਮੇਰੇ ਕਿਤੇ ਸਾਈਨ ਹੋਏ ਹੋਏ ਆ, ਤੇ ਜਿੱਥੇ ਵੀ ਐਪਲੀਕੇਸ਼ਨ ਜਾਂਦੀ ਆ ਇਹਨਾਂ ਦੀ ਪਹੁੰਚ ਬਹੁਤ ਹੈ, ਮੇਰੀ ਡਿਸਪੋਜ਼ਡ ਕਰਾ ਦਿੰਦੇ ਨੇ। ਇਸ ਕਰਕੇ ਮੈਂ ਹਾਈ ਕੋਰਟ ਵੀ ਗਿਆ ਵਾਂ, ਉੱਥੇ ਵੀ ਮੈਂ ਰਿਟ ਪਾਈ ਆ ਤੇ ਲੁਧਿਆਣੇ ਕੋਰਟ ਦੇ ਵਿੱਚ ਵੀ ਗਿਆ ਸੀਗਾ ਸੈਸ਼ਨ 'ਚ।
ਕਿਸ ਸੰਬੰਧੀ ਰਿਟ ਪਾਈ ਆ ਤੁਸੀਂ? ਕੀ ਮਤਲਬ ਕਿਸ ਚੀਜ਼
ਇਹ ਮੇਰੇ ਉੱਤੇ ਚਿੱਟੇ ਦਾ ਝੂਠਾ ਪਰਚਾ ਤੇ ਨਾਲ ਮੈਡੀਕਲ ਨਸ਼ਾ ਪਾਉਣ ਨੂੰ ਫਿਰਦੇ ਆ, ਜਿਹਦੇ ਕਰਕੇ ਮੈਨੂੰ 9 ਮਹੀਨੇ ਹੋ ਗਏ ਮੈਂ ਘਰੋਂ ਨਹੀਂ ਨਿਕਲਿਆ। ਸਮਾਨ ਮੇਰਾ ਖੜਾ ਵਾ, ਮੈਨੂੰ ਐਂ ਡਰ ਲੱਗਦਾ ਵੀ ਕਿਤੇ ਰੱਖ ਕੇ ਆਪ ਹੀ ਵੀਡੀਓ ਬਣਾ ਕੇ ਮੁੜ ਕੇ ਪਰਚਾ ਕੋਈ ਗਵਾਹ ਖੜਾ ਦੇਣਗੇ, ਜਿਹਦੇ ਨਾਲ ਮੇਰੀ ਅਣਬਣ ਹੋਈ ਹੋਈ ਆ, ਵੀ ਮੈਨੂੰ ਫਸਾ ਦੇਣਗੇ ਇਹ।
ਤੇ ਸੀਨੀਅਰ ਅਧਿਕਾਰੀਆਂ ਤੋਂ ਮੰਗ ਕੀ ਜੇ ਹੁਣ ਤੁਹਾਡੀ?
ਮੰਗ ਸਾਡੀ ਇਹ ਹੈ ਜੀ, ਇਹਦੀ ਵੀ ਪੂਰੀ ਜਾਂਚ ਪੜਤਾਲ ਕੀਤੀ ਜਾਵੇ। ਹੋ ਸਕਦਾ ਵੀ ਉੱਚ ਅਧਿਕਾਰੀਆਂ ਤੱਕ ਗੱਲ ਨਾ ਪਹੁੰਚੀ ਹੋਵੇ, ਸਿਰਫ ਥਾਣੇ ਦੇ ਵਿੱਚ ਹੀ ਹੋਵੇ, ਜਿਹੜੇ ਵਿੱਚ ਬੰਦੇ ਇਹਨਾਂ ਦੇ ਸਹਿਚਾਰ ਨੇ ਉਹ ਰੱਖ ਕੇ ਕਰਵਾ ਦੇਣਗੇ। ਅਸੀਂ ਤਾਂ ਫਸ ਗਏ, ਸਾਡੀ ਤਾਂ ਜ਼ਿੰਦਗੀ ਖਰਾਬ ਹੋ ਜੂ ਇਸ ਹਿਸਾਬ ਦੇ ਨਾਲ। ਜੋ ਕੰਮ ਅਸੀਂ ਕਰਦੇ ਹੀ ਨਹੀਂ, ਉਹ ਅਸੀਂ ਨਜਾਇਜ਼ ਕਿਉਂ ਪਵਾਈਏ? ਅਸੀਂ ਤਾਂ ਸਿਰੇ ਤੱਕ ਆਵਾਜ਼ ਲੈ ਕੇ ਜਾਵਾਂਗੇ ਜਿੱਥੇ ਤੱਕ ਸਾਡੇ ਤੋਂ ਜਾ ਹੋਇਆ। ਹੁਣ ਹਾਈ ਕੋਰਟ ਚਲੇ ਗਏ, ਜੇ ਨਾ ਲੋਟ ਆਇਆ ਜੀ ਤਾਂ ਅਸੀਂ ਸੁਪਰੀਮ ਕੋਰਟ ਦਾ ਰੁਖ ਕਰਾਂਗੇ ਬਸ।
ਤੁਹਾਡੇ ਤੇ ਕੋਈ ਮੁਕੱਦਮਾ ਵਗੈਰਾ ਵੀ ਦਰਜ ਹੋਇਆ ਕੋਈ?
ਹਾਂਜੀ, ਇਹਨਾਂ ਨੇ ਮੇਰੇ ਤੇ ਮੁਕੱਦਮਾ ਦਰਜ ਕੀਤਾ ਵੀ 24/8/2023 ਨੂੰ ਰੋਡ ਤੇ ਖੜੇ ਦੇ ਟਿੱਪਰ ਦੇ ਉੱਤੇ ਖਾਲੀ ਤੇ ਪਰਚਾ ਪਵਾਤਾ ਜੀ। ਖਾਲੀ ਪਰਚਾ 379 ਖਾਲੀ ਟਿੱਪਰ ਤੇ ਕਿੱਥੋਂ ਲੱਗ ਗਈ? ਚੋਰੀ ਦਾ ਪਰਚਾ ਚੋਰੀ ਹੋਇਆ ਕੀ ਸੀ? ਹੈ ਤਾਂ ਹੈ ਨਹੀਂ ਸੀ ਉਹਦੇ ਵਿੱਚ ਕੁਛ ਵੀ। ਕਹਿੰਦੇ ਸਾਨੂੰ ਜੀ ਉੱਪਰੋਂ ਪ੍ਰੈਸ਼ਰ ਪਿਆ ਹੋਇਆ ਵਾ।
ਹੁਣ ਵੀ ਧਮਕੀ ਦੇ ਰਹੇ?
ਹੁਣ ਧਮਕੀਆਂ ਇਹ ਦੇ ਰਹੇ ਨੇ, ਸਾਡਾ ਫੈਸਲਾ ਕਰਵਾ ਦੇ, ਨਹੀਂ ਤਾਂ ਅਸੀਂ ਤੇਰਾ ਜਾਨੀ ਮਾਲੀ ਨੁਕਸਾਨ ਕਰਾਂਗੇ, ਜੋ ਸਾਡੇ ਤੋਂ ਹੋਇਆ ਅਸੀਂ ਉਹ ਕਰਾਂਗੇ। ਇਹ ਸਾਨੂੰ ਪੁਲਿਸ ਸਾਡੀ ਸੁਰੱਖਿਆ ਵਾਸਤੇ ਆ ਜੀ, ਇਹ ਤਾਂ ਸਾਨੂੰ ਹੀ ਉਲਝਾਈ ਜਾਂਦੀ ਹੈ।
ਤਿੰਨੋਂ ਮੁਲਾਜ਼ਮ ਧਮਕੀ ਦੇ ਰਹੇ ਤੁਹਾਨੂੰ?
ਤਿੰਨੋਂ ਹੀ ਦੇ ਰਹੇ ਜੀ। ਇੱਕ ਜਗਤਾਰ ਸਿੰਘ ਹੌਲਦਾਰ ਆ, ਆਪਣੇ ਉਹ ਨਾਈਟ ਡਿਊਟੀ ਦੇ ਉੱਤੇ ਕੰਮ ਕਰਦਾ ਵਾ ਤੇ ਉਹ ਨੇੜਲੇ ਪਿੰਡਾਂ ਦਾ ਹੀ ਆ, 6 ਕਿਲੋਮੀਟਰ ਦੂਰ ਆ ਪਿੰਡ ਤੋਂ ਉਹ। ਉਹ ਮੈਨੂੰ ਸਿੱਧਾ ਗੱਲ ਹਾਂਜੀ।
ਜਿਹੜੀਆਂ ਧਮਕੀਆਂ ਤੁਹਾਨੂੰ ਦਿੱਤੀਆਂ, ਇਹਦੀ ਕੋਈ ਰਿਕਾਰਡਿੰਗ ਵੀ ਹੈ ਤੁਹਾਡੇ ਕੋਲ?
ਮੇਰੇ ਕੋਲ ਜੀ ਉਹਨਾਂ ਦੀ ਰਿਕਾਰਡਿੰਗ ਹੈ ਨਹੀਂ ਗੀ, ਪਰ ਜਿਹੜਾ ਜਗਤਾਰ ਸਿੰਘ ਆ ਡਿਊਟੀ ਤੇ ਆਉਂਦਾ ਹੋਇਆ ਸ਼ਾਮ ਨੂੰ ਮੈਨੂੰ ਇਹ ਗੱਲ ਖੜ ਕੇ ਕਹਿ ਕੇ ਗਿਆ ਵੀ ਪੁਲਿਸ ਤਾਂ ਚਾਹਵੇ ਤਾਂ ਭੀੜ ਦਾ ਕੰਮ ਕਰਵਾ ਜਾਂਦੀ ਹੁੰਦੀ ਆ, ਮੁੜ ਕੇ ਢਿੱਲ ਪੈ ਜਾਂਦੀ ਹੁੰਦੀ ਆ, ਵੀ ਤੇਰਾ ਕੱਖ ਨਹੀਂ ਬਣਨਾ ਹੈਗਾ, ਜਿਵੇਂ ਅਸੀਂ ਕਹਿੰਦਾ ਵੀ ਜੰਗਲਾਂ ਵਾਲੀ ਸਾਈਡ ਕਰਾਇਆ।
ਜਦੋਂ ਵਿਜੀਲੈਂਸ ਦਾ ਮਾਮਲਾ ਦਰਜ ਹੋਇਆ ਸੀ, ਇਹ ਮਾਮਲਾ ਵਿਜੀਲੈਂਸ ਦੇ ਵਿੱਚ ਉਹਨਾਂ ਦਾ ਦਰਜ ਹੋਇਆ ਸੀ ਮਾਮਲਾ?
ਹਾਂਜੀ, ਉਹ ਪੁਲਿਸ ਮੁਲਾਜ਼ਮਾਂ ਦੇ ਉੱਤੇ ਵਿਜੀਲੈਂਸ ਦਾ ਮੁਕੱਦਮਾ ਦਰਜ ਹੈ ਜੀ। ਹਰਦੀਪ ਸਿੰਘ ਮੁਨਸ਼ੀ ਜੇਲ੍ਹ 'ਚ ਵੀ ਰਹਿ ਕੇ ਆਇਆ ਵਾ ਤੇ ਜਿਹੜੇ ਦੂਜੇ ਦੋ ਮੁਲਾਜ਼ਮ ਸੀ ਉਹ ਭੱਜ ਗਏ ਸੀਗੇ, ਉਹਨਾਂ ਨੇ ਬਾਹਰੋਂ ਬਾਹਰ ਬੇਲ ਕਰਵਾਈ ਆ। ਤੇ ਅੰਦਰ ਜਦੋਂ ਮੈਂ ਗਿਆ ਸੀ ਤਾਂ ਮੈਨੂੰ ਉੱਥੇ ਵੀ ਹਰਦੀਪ ਸਿੰਘ ਮੁਨਸ਼ੀ ਮਿਲਿਆ ਵਾ ਤੇ ਮੈਨੂੰ ਧਮਕੀਆਂ ਦਿੰਦਾ ਸੀਗਾ, ਕਹਿੰਦਾ ਤੂੰ ਸਾਡਾ ਕੰਮ ਕਰਵਾਇਆ, ਕਹਿੰਦਾ ਕੋਈ ਗੱਲ ਨਹੀਂ, ਦੁਬਾਰਾ ਫਿਰ ਕਿਸੇ ਨਾ ਕਿਸੇ ਵੱਡੇ ਕੇਸ ਚਿੱਟਾਂਗੇ।
ਮੇਨ ਧਮਕੀ ਕਿਹਦੇ ਵੱਲੋਂ ਦਿੱਤੀ ਜਾ ਰਹੀ, ਜਿਹੜਾ ਅੰਦਰ ਰਹਿ ਕੇ ਆ ਕਿ ਜਿਹੜੇ ਬਾਹਰ ਨੇ?
ਜਿਹੜਾ ਅੰਦਰ ਰਹਿ ਗਿਆ ਉਹਦੇ ਤੋਂ ਵੀ ਤੇ ਬਾਹਰਲਿਆਂ ਤੋਂ ਵੀ ਸੁਨੇਹੇ ਭੇਜੇ ਜਾ ਰਹੇ ਨੇ। ਜੇ ਕੋਈ ਬੰਦਾ ਕੋਰਟ ਦੇ ਵਿੱਚ ਕੋਈ ਤਰੀਕ ਤੇ ਜਾਂਦਾ ਤਾਂ ਉਹਨੂੰ ਕਹਿ ਦਿੰਦੇ ਨੇ ਇਹੋ ਜਿਹਾ ਕੰਮ ਕਰਾਂਗੇ, ਗੈਪ ਹੀ ਕਰਵਾ ਦੋਗੇ, ਪਤਾ ਵੀ ਨਹੀਂ ਲੱਗਣਾ ਬੰਦਾ ਗਿਆ ਕਿੱਥੇ ਆ।
ਔਨ ਡਿਊਟੀ ਕਿੱਥੇ ਦੁਕਾਨ ਕਰਦੇ ਪਏ, ਉਸੇ ਥਾਣੇ 'ਚ ਹੀ ਕਰ ਰਹੇ ਨੇ ਕਿ ਅਲੱਗ ਥਾਣਿਆਂ 'ਚ ਕਰ ਰਹੇ ਨੇ?
ਉਹ ਜੀ ਹੁਣ ਕਦੇ ਕਿਤੇ ਆ ਜਾਂਦੇ ਆ, ਕਦੇ ਕਿਤੇ ਆ ਜਾਂਦੇ ਆ, ਉਹਨਾਂ ਦਾ ਇੱਕ ਟਿਕਾਣਾ ਤਾਂ ਹੈ ਨਹੀਂਗਾ, ਪਰ ਕੂਮ ਥਾਣੇ ਤਾਂ ਆਏ ਨਹੀਂ, ਪਰ ਬੰਦੇ ਉਹਨਾਂ ਨੂੰ ਜਾਣਦੇ ਏਰੀਏ ਦੇ ਉਹ ਬੰਦੇ।
ਕੀ ਕੀ ਨਾਮ ਹੈ ਮੁਲਾਜ਼ਮਾਂ ਦਾ?
ਮੁਲਾਜ਼ਮਾਂ ਦਾ ਜੀ ਇੱਕ ਤਾਂ SHO Paramjit Singh ਤੇ ਰਣਧੀਰ ਸਿੰਘ ਧੀਰਾ ASI ਤੇ ਮੁਨਸ਼ੀ ਹਰਦੀਪ ਸਿੰਘ, ਉਹ ਵੀ ASI ਆ, ਤੇ ਇੱਕ ਹੌਲਦਾਰ ਆ ਜਗਤਾਰ ਸਿੰਘ, ਨਾਈਟ ਡਿਊਟੀ ਤੇ ਆਉਂਦਾ ਹੁੰਦਾ ਉਹ।
ਠੀਕ ਹੈ।
Okay, thank you.
ਤੇ ਇਹਨਾਂ ਦੇ ਮਾਮਲੇ ਦੇ ਨਾਲ ਤੁਹਾਡਾ ਕੀ ਲਿੰਕ ਆ?
ਮੇਰਾ ਨਾਮ ਏਕਤਾ ਹੀ ਜੋਤੀ ਹੈ। ਮੇਰੇ ਬ੍ਰਦਰ ਤੇ ਹਮਲਾ ਹੋਇਆ ਸੀਗਾ 13/4/23 ਨੂੰ, ਜਿਹਦੇ ਵਿੱਚ ਉਹਦੀ ਉਂਗਲ ਵੱਢੀ ਗਈ ਸੀ ਪਿੰਡ ਦੇ ਸਰਪੰਚ ਅਵਤਾਰ ਸਿੰਘ ਵੱਲੋਂ। ਤੇ ਉਹਨਾਂ ਦੇ ਮਤਲਬ ਪਰਚਾ ਕਰਵਾਉਣ ਲਈ ਤੇ ਉਹਨਾਂ ਤੇ ਕਾਰਵਾਈ ਕਰਵਾਉਣ ਲਈ ਇਹ ਮੇਰੇ ਬ੍ਰਦਰ ਦੇ ਫਰੈਂਡ ਨੇ, ਮੇਰੇ ਭਰਾ ਨੇ, ਇਹ ਗਏ ਸੀ ਨਾਲ ਦੋ ਤਿੰਨ ਵਾਰੀ। ਉਸ ਚੱਕਰ ਦੇ ਵਿੱਚ ਉਹਨਾਂ ਤੇ ਵਿਜੀਲੈਂਸ ਦੇ ਵਿੱਚ FIR number 18 ਤੇ ਉਹਨਾਂ ਤੇ ਪਰਚਾ ਹੋਇਆ ਸੀਗਾ, ਜਿਹਦੇ 'ਚ ਹਰਦੀਪ ਸਿੰਘ ਮੁਨਸ਼ੀ ਜੇਲ੍ਹ ਵੀ ਕੱਟ ਕੇ ਆਇਆ। ਉਹ ਹੁਣ ਬਾਰ-ਬਾਰ ਮੇਰੇ ਤੇ ਵੀ ਪ੍ਰੈਸ਼ਰ ਪਾ ਰਹੇ ਨੇ ਤੇ ਇਹਨਾਂ ਤੇ ਵੀ ਪ੍ਰੈਸ਼ਰ ਪਾ ਰਹੇ ਨੇ, ਗੁਰਬਖਸ਼ੀਸ਼ ਸਿੰਘ ਜੀ ਤੇ ਵੀ ਤੁਸੀਂ ਫੈਸਲਾ ਕਰਵਾਓ, ਤੇ ਧਮਕੀਆਂ ਦੇ ਰਹੇ ਨੇ ਕਿ ਗਵਾਹੀਆਂ ਮੁਕਰਾਈਆਂ ਜਾਣ।
ਤੇ ਇਸ ਸੰਬੰਧੀ ਤੁਸੀਂ ਵਿਜੀਲੈਂਸ ਜਾਂ ਕੋਈ ਹੋਰ ਉੱਚ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਕੀਤੀ ਜੀ?
ਹਾਂਜੀ, ਮੈਂ ਗਈ ਸੀਗੀ ਜੀ, ਵਿਜੀਲੈਂਸ ਦਫ਼ਤਰ ਵੀ ਗਈ ਸੀਗੀ, ਉਹਨਾਂ ਨੇ ਮੇਰੀ ਪੂਰੀ ਸੁਣਵਾਈ ਕੀਤੀ ਹੈ। ਉਸ ਤੋਂ ਬਾਅਦ ਮੈਂ ਹੁਣ ਜਿਹੜੀ ਆਪਣੀ ਐਪਲੀਕੇਸ਼ਨ ਪਾਈ ਹੈ ਡਾਇਰੈਕਟਰ ਸਾਹਿਬ ਜੀ ਨੂੰ, ਜਿਹੜੀ ਹੈਗੀ ਹੈ ਗਵਾਹੀ ਮੁਕਰਾਉਣ ਤੇ ਧਮਕੀਆਂ ਦੇਣ ਸੰਬੰਧੀ ਪਾਈ ਸੀਗੀ ਮੈਂ, ਤੇ ਉਹਦੀ ਵੀ ਮੈਨੂੰ ਵੇਟ ਹੈ ਵੀ ਉਹ ਕਾਰਵਾਈ ਕਰਨਗੇ।
ਹੂੰ।
ਇਹਦੇ ਵਿੱਚ ਜੀ ਮੇਰੇ ਪਰਿਵਾਰ ਨੂੰ ਬਹੁਤ ਖਤਰਾ, ਸਾਰਾ ਪਰਿਵਾਰ ਸਦਮੇ ਦੇ ਵਿੱਚ ਆ ਵੀ ਸਾਨੂੰ ਐਂ ਲੱਗਦਾ ਵੀ ਕਿਤੇ ਕੰਮ ਨਾ ਕਰਾਂ। ਅਸੀਂ ਤਾਂ ਖੇਤੀਬਾੜੀ ਵਾਲੇ ਕੰਮ ਵਾਲੇ ਬੰਦੇ ਹਾਂ, ਅਸੀਂ ਕੋਈ ਵੀ ਗਲਤ ਕੰਮ ਇਹੋ ਜਿਹਾ ਕੁਛ ਨਹੀਂ ਕਰਦੇ ਹੈਗੇ। ਸਾਨੂੰ ਬਹੁਤ ਪ੍ਰੈਸ਼ਰ ਪਿਆ, ਸਾਡਾ ਸਾਰਾ ਪਰਿਵਾਰ ਦੁਖੀ ਹੋਇਆ ਪਿਆ ਵੀ ਇਹ ਸਾਡੇ ਨਾਲ ਕਰ ਕੀ ਰਹੇ ਨੇ, ਸਾਡੇ ਨਾਲ ਭੈੜਾ ਵਰਤਾਵ ਕਰ ਰਹੇ ਨੇ ਜੀ। ਇਹ ਤੋਂ ਸਾਨੂੰ ਉੱਚ ਅਧਿਕਾਰੀਆਂ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਾਡੇ ਤੋਂ ਦੂਰ ਕੀਤਾ ਜਾਵੇ, ਇਹਨਾਂ ਦੀ ਕਿਤੇ ਬਦਲੀ ਹੋਰ ਪਾਸੇ ਕੀਤੀ ਜਾਵੇ।
ਹੁਣ ਤੱਕ ਤੁਸੀਂ ਕਿੰਨੀਆਂ ਜਿਹੜੀਆਂ ਕੰਪਲੇਂਟਾਂ ਪਾ ਚੁੱਕੇ ਹੋ? ਤੁਸੀਂ ਕਿਹਾ ਕਿ ਜਿਹੜੀ ਖਾਰਜ ਹੋ ਜਾਂਦੀਆਂ ਨੇ।
ਇਹਦੇ ਵਿੱਚ ਜੀ ਕੰਪਲੇਂਟਾਂ ਅਸੀਂ 8 ਪਾ ਚੁੱਕੇ ਹਾਂ ਜੀ। 8 ਕੰਪਲੇਂਟਾਂ ਆਈਆਂ ਨੇ ਜੀ, ਤੇ ਇੱਕ ਪਾਈ ਸੀਗੀ ਆਪਾਂ ਨੇ ਇਹਦੀ 1/9/2023 ਨੂੰ।
ਤੇ ਇਹਦਾ ਕੋਈ ਜਵਾਬ ਆਇਆ ਕੋਈ ਤੁਹਾਨੂੰ?
ਤਿੰਨ ਕੰਪਲੇਂਟਾਂ ਪਾਈਆਂ ਸੀਗੀਆਂ ਤੇ ਇਹਦਾ ਜੀ ਕੋਈ ਜਵਾਬ ਨਹੀਂ ਆਇਆ, ਇਹਨਾਂ ਨੇ ਡਿਸਪੋਜ਼ਡ ਕਰਤੀਆਂ। ਫਿਰ ਅਸੀਂ ਪਾਈ ਸੀਗੀ ਜੀ ਆਪਣੇ 31/1/2024 ਨੂੰ ਜੀ।
ਠੀਕ ਹੈ।
ਇਹ ਤਿੰਨ ਫੇਰ ਪਾਈਆਂ ਸੀਗੀਆਂ ਨਾਲ ਜੁਆਇੰਟ ਕਰ ਕਰਕੇ। ਉਸ ਤੋਂ
ਇਸ ਸੰਬੰਧੀ ਕੋਈ ਤੁਸੀਂ ਫਿਰ ਡੀਜੀਪੀ ਸਾਹਿਬ ਤੱਕ ਪਹੁੰਚ ਕੀਤੀ?
ਡੀਜੀਪੀ ਸਾਹਿਬ ਨੂੰ ਵੀ ਜੀ ਪਾਈ ਸੀਗੀ, ਜੋ ਪਹਿਲਾਂ ਆਪਾਂ ਸਾਰਿਆਂ ਤੋਂ ਸੀਪੀ ਸਾਹਿਬ ਨੂੰ ਪਾਈ ਸੀ, ਉਹਨਾਂ ਦੇ ਨਾਲ ਫਿਰ ਜੁਆਇੰਟ ਕਰਕੇ ਡੀਜੀਪੀ ਸਾਹਿਬ ਨੂੰ ਪਾਈ ਸੀ, ਜਿਹਦੇ ਵਿੱਚ ਇਹਨਾਂ ਨੇ ਡਿਸਪੋਜ਼ਡ ਕਰਤੀਆਂ ਜੀ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਫਿਰ ਉਸ ਤੋਂ ਬਾਅਦ ਅਸੀਂ ਕਿ ਜਦੋਂ ਡਿਸਪੋਜ਼ ਹੋ ਗਈਆਂ, ਫਿਰ ਅਸੀਂ ਉਹ ਤੋਂ ਬਾਅਦ ਲੁਧਿਆਣੇ ਕੋਰਟ ਦੇ ਵਿੱਚ ਗਏ ਆ, ਉੱਥੇ ਐਂਟੀਸਪੇਟਰੀ ਬੇਲ ਲਾਈ ਸੀ। ਫਿਰ ਉਹ ਤੋਂ ਬਾਅਦ ਫਿਰ ਅਸੀਂ ਹਾਈ ਕੋਰਟ ਵੀ ਪਾਈ ਹੈ ਜੀ ਵੀ ਇਹਨਾਂ ਨੂੰ, ਸਾਡੇ ਪਰਿਵਾਰ ਨੂੰ ਇਹਨਾਂ ਤੋਂ ਫੁੱਲ ਖਤਰਾ, ਇਹ ਕੁਝ ਵੀ ਕਰਵਾ ਸਕਦੇ ਆ ਵਰਦੀ ਦੀ ਆੜ ਦੇ ਵਿੱਚ ਰਹਿ ਕੇ।
ਹੁਣ ਮੰਗ ਕੀ ਆ?
ਮੰਗ ਇਹ ਹੈ ਜੀ ਸਾਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ ਦੀ ਬਦਲੀ ਕਿਤੇ ਦੂਰ ਕੀਤੀ ਜਾਵੇ। ਜੇ ਕੱਲ੍ਹ ਨੂੰ ਮੇਰੇ ਪਰਿਵਾਰ ਦਾ ਕੋਈ ਵੀ ਨੁਕਸਾਨ ਹੁੰਦਾ ਜਾਂ ਕੋਈ ਵੀ ਗੱਲਬਾਤ ਹੁੰਦੀ ਆ, ਸਾਰਾ ਕੁਛ ਇਹਨਾਂ ਚਾਰਾਂ ਬੰਦਿਆਂ ਨੂੰ ਸਮਝਿਆ ਜਾਵੇ।
ਤੇ ਕਲੀਨਿੰਗ ਹੈ ਬੰਦੇ, ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ, ਕੀ ਮਾਮਲਾ ਸਰ? ਤੁਹਾਨੂੰ ਸੁਣਾਇਆ ਵੀ ਇਸ ਮੈਟਰ ਨੂੰ।
ਇਹ ਤਾਂ ਜੀ ਬੇਸਲੈਸ ਐਲੀਗੇਸ਼ਨਸ ਨੇ ਵੀ ਸਾਨੂੰ ਕੋਈ ਕੰਪਰੋਮਾਈਜ਼ ਦੀ ਦੁਬਾਰਾ ਦਬਾਅ ਪਾ ਰਿਹਾ, ਇਹੋ ਜਿਹਾ ਕੁਛ ਨਹੀਂ ਹੈਗਾ। ਮਾਮਲਾ ਕੋਰਟ ਦੇ ਵਿੱਚ ਪੈਂਡਿੰਗ ਹੈ, ਟਰਾਇਲ ਪੈਂਡਿੰਗ ਹੈ ਜੀ, ਉਹਦਾ ਹਾਲੇ ਚਲਾਨ ਪੇਸ਼ ਹੋਣਾ। ਸੋ ਜਿਹੜੀ ਇਹ ਗੱਲ ਤੁਸੀਂ ਮੈਨੂੰ ਸੁਣਾਈ ਹੈ, ਟੋਟਲੀ ਬੇਸਲੈਸ ਆ। ਕੋਈ ਕਿਸੇ ਨੂੰ ਕੋਈ ਕਿਸੇ ਨੇ ਧਮਕੀ ਨਹੀਂ ਦਿੱਤੀ, ਇਹ ਸਾਰੇ ਜਿਹੜੇ ਬੇਸਲੈਸ ਐਲੀਗੇਸ਼ਨ।
ਲੇਕਿਨ ਉਹਨਾਂ ਨੇ ਕਿਹਾ ਵੀ ਸਾਨੂੰ ਰਸਤੇ 'ਚ ਰੋਕ ਕੇ ਧਮਕੀ ਦਿੱਤੀ ਹੈ, ਲੱਗਦਾ ਵੀ ਉਹ ਬਿਲਕੁਲ ਜਾਇਜ਼ ਹੈ।
ਜੇ ਰੋਕਿਆ ਹੋਊ ਜੀ ਕਿਸੇ ਨੂੰ, ਉਹਦੀ ਕੋਈ ਫੋਨ ਲੋਕੇਸ਼ਨ ਹੁੰਦੀ ਹੈ, ਬੰਦਾ ਉਸ ਏਰੀਏ 'ਚ ਗਿਆ ਹੋਊ, ਕਿਹਨੇ ਰੋਕਿਆ? ਉਹ ਕਿਸੇ ਜਗਤਾਰ ਸਿੰਘ ਦਾ ਨਾਮ ਲੈ ਰਹੇ ਆ। ਹੁਣ ਇਹ ਨਹੀਂ ਪਤਾ ਵੀ ਉਹ ਜਗਤਾਰ ਸਿੰਘ ਅਫੀਸ਼ੀਅਲ ਆ ਜਾਂ ਉਹ ਨਾਨ ਅਫੀਸ਼ੀਅਲ ਬੰਦਾ, ਪ੍ਰਾਈਵੇਟ ਬੰਦਾ। ਜੇ ਵਾਕਈ ਕਿਸੇ ਨੇ ਘੇਰਿਆ ਤਾਂ ਇਹ ਉਹਦੀ ਕੰਪਲੇਂਟ ਕਰ ਸਕਦੇ ਆ। ਜੇ ਕਿਸੇ ਨੇ ਘੇਰਿਆ ਹੋਊਗਾ ਤਾਂ ਉਸ ਲੋਕੈਲਿਟੀ 'ਚ ਕਿਸੇ ਬੰਦੇ ਨੇ ਦੇਖਿਆ ਹੋਊਗਾ। ਜੇ ਕੋਈ ਫੋਨ ਕਾਲ ਸਾਡੇ ਕਿਸੇ ਬੰਦੇ ਵੱਲੋਂ ਧਮਕੀ ਜਾਂਦੀ ਆ ਤਾਂ ਉਹ ਫੋਨ ਦੀ ਆਪਦੀ ਤੁਸੀਂ ਆਪਦੀ ਕਾਲ ਡਿਟੇਲਸ ਲੈ ਲਓ ਕਿ ਸਾਡੇ ਬੰਦੇ ਨੇ ਕਦੀ ਫੋਨ ਕੀਤਾ ਕਿਸੇ ਨੂੰ। ਕੋਈ ਬੜੇ ਬੇਸਲੈਸ ਐਲੀਗੇਸ਼ਨ ਆ ਜਿਨ੍ਹਾਂ ਦਾ ਕੋਈ ਸਿਰ ਪੈਰ ਹੈ ਨਹੀਂ।
ਤੇ ਉਹ ਕਹਿੰਦੇ ਜੀ ਆਪਾਂ ਕਈ ਵਾਰ ਦਰਖਾਸਤ ਵੀ ਦਿੱਤੀ, ਪਰ ਪਾਵਰਫੁਲ ਬੰਦੇ ਨੇ ਸਾਡੀ ਦਰਖਾਸਤ ਹੈ ਜਿਹੜੀ ਐਕਸੈਪਟ ਨਹੀਂ ਕੀਤੀ ਜੀ।
ਕੌਣ ਪਾਵਰਫੁੱਲ ਆ ਜੀ? ਮੈਂ ਫਿਰ ਕੀ ਇਹਨਾਂ ਮਾਮਲਾ ਕੋਰਟ ਦੇ ਵਿੱਚ ਪੈਂਡਿੰਗ ਆ, ਕਿਸੇ ਨੇ ਕਿਸੇ ਨੂੰ ਕੋਈ ਧਮਕੀ ਨਹੀਂ ਦਿੱਤੀ।
ਹੂੰ।
ਇਹ ਅੱਜ ਕੱਲ੍ਹ ਲੋਕਾਂ ਨੇ ਬੜਾ ਮਾਹੌਲ ਬਣਾਇਆ ਹੋਇਆ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ। ਕੋਰਟਾਂ, ਜਦਕਿ ਕੋਰਟਸ ਬੈਠੀਆਂ ਨੇ, ਕੋਰਟਾਂ ਨੇ ਆਪਣਾ ਕੰਮ ਕਰਨਾ, ਪੁਲਿਸ ਨੇ ਆਪਣਾ ਕੰਮ ਕਰਨਾ। ਸੋ ਮੇਰੇ ਅਕੋਰਡਿੰਗ ਜਿੰਨੀ ਕਿ ਮੈਨੂੰ ਨੌਲੇਜ ਹੈ ਇਸ ਕੇਸ ਦੀ, ਇਹ ਕੋਈ ਇੱਦਾਂ ਦੀ ਗੱਲ ਹੈ ਨਹੀਂ, ਕਿਸੇ ਨੇ ਕੋਈ ਕਿਸੇ ਨੂੰ ਧਮਕੀ ਨਹੀਂ ਦਿੱਤੀ, ਇਹ ਸਾਰੇ ਬੇਸਲੈਸ ਐਲੀਗੇਸ਼ਨ।
ਲੱਗਦਾ ਵੀ ਜਿਹੜੇ ਮੁਲਾਜ਼ਮ ਹੈ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਹੋ ਸਕਦਾ ਜੀ, ਇਹ ਤਾਂ ਹੁਣ ਬਾਅਦ 'ਚ ਕੋਰਟ ਡਿਸਾਈਡ ਕਰੂਗੀ ਵੀ, ਪਰ ਅੱਜ ਦੀ ਡੇਟ 'ਚ ਜੇ ਇਹ ਕਹਿ ਰਹੇ ਨਾ ਵੀ ਕੋਈ ਸਾਨੂੰ ਧਮਕੀਆਂ ਦਿੱਤੀਆਂ ਨੇ, ਤਾਂ ਕਾਈਂਡਲੀ ਉਹ ਫੋਨ ਦੀਆਂ ਡਿਟੇਲਸ ਮੈਨੂੰ ਪ੍ਰੋਵਾਈਡ ਕਰ ਦਿਓ, ਤੁਸੀਂ ਲੈ ਕੇ ਦੇ ਦਿਓ ਚਾਹੇ ਸਾਨੂੰ ਵੀ ਕਿਹੜੇ ਬੰਦੇ ਨੇ ਕਿਸ ਫੋਨ ਤੋਂ ਨੰਬਰ ਤੋਂ ਧਮਕੀ ਦਿੱਤੀ ਹੈ, ਜਾਂ ਕਿਹਨੇ ਜਿੱਥੇ ਘੇਰਿਆ ਉਸ ਏਰੀਏ ਦੀ ਤੁਸੀਂ ਕਾਲ ਡਿਟੇਲਸ ਤੇ ਲੋਕੇਸ਼ਨ ਕਢਵਾ ਸਕਦੇ ਹੋ। ਸੋ ਇਹ ਸਾਰਾ ਬੇਸਲੈਸ ਆ ਜੀ।